ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਜਿਹਦੇ ਵਿੱਚ ਇੱਕ ਨਹੀਂ, ਜਿਹੜਾ ਪੜ੍ਹਨ ਵਾਲੇ ਬੱਚੇ, ਜਿਹੜੇ ਇੱਥੇ ਮਿਹਨਤ ਕਰਨ ਵਾਲੇ ਬੱਚੇ, ਉਹ ਆਪਣੀ ਚੋਇਸ ਦੀ ਨੌਕਰੀ ਰੱਖਦੀਆਂ। ਪਹਿਲਾਂ ਵੀਰਾ ਬੇਟਾ ਕਿਸੇ ਹੋਰ ਡਿਪਾਰਟਮੈਂਟ ਸਿਲੈਕਟ ਹੋਇਆ ਸੀ, ਉਹ ਤੋਂ ਬਾਅਦ ਤਿਆਰੀ ਕੀਤੀ, ਪੀਸੀਐਸ ਸਿਲੈਕਟ ਹੋਇਆ, ਅੱਜ ਐਸਡੀਐਮ ਬਣਿਆ।
ਪੇਪਰ ਕਲੀਅਰ ਕਰਕੇ ਜਦੋਂ ਤੁਹਾਨੂੰ ਇੰਨਾ ਹੁੰਗਾਰਾ ਮਿਲਦਾ, ਸਾਰਿਆਂ ਦੇ ਸਪੋਰਟ ਮਿਲਦੀ, welcome. ਤੇ ਜਦੋਂ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਆ, ਇਹ ਤੁਹਾਡੀ ਇਕੱਲਿਆਂ ਦੀ ਇੱਕ ਪ੍ਰੈਪਰੇਸ਼ਨ ਨਹੀਂ ਹੁੰਦੀ, ਤੁਹਾਡੇ ਨਾਲ ਤੁਹਾਡੀ ਫੈਮਿਲੀ, ਤੁਹਾਡੇ ਫਰੈਂਡਸ, ਰਿਲੇਟਿਵਸ, ਉਹ ਵੀ ਨਾਲ ਨਾਲ ਜੁੜੇ ਹੋਏ ਹੁੰਦੇ ਆ। ਤੇ ਮੈਨੂੰ ਲੱਗਦਾ ਇਸ ਸਫ਼ਰ ਦੇ ਦੌਰਾਨ ਪਰਮਾਤਮਾ ਦੀ ਕਿਰਪਾ ਵੀ ਮੇਰੇ ਸਿਰ ਤੇ ਬਣੀ ਰਹੀ ਤੇ ਮਿਹਨਤ ਤੇ ਚਲੋ ਹੈਗੀ ਆ, ਬਟ ਨਾਲ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਸਕਸੈਸਫੁਲ ਹੋ ਸਕਦੇ ਆ। ਤੇ I think ਸਾਰਿਆਂ ਦੀ ਸਪੋਰਟ ਆ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਕਿਆ ਹੀ ਸਿਸਟਮ ਨੂੰ ਬਦਲਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ।
ਕੋ ਇਹ ਜਿਹੜੀ ਸੋਚ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ, ਉਹਦੀ ਸੋਚ ਕਰਕੇ ਬਿਨਾਂ ਕਰਪਸ਼ਨ ਤੋਂ ਆਮ ਘਰਾਂ ਦੇ ਜਿਹੜੇ ਬੱਚੇ ਆ, ਉਹ ਪੀਸੀਐਸ ਬਣ ਰਹੇ, ਪੀਸੀਐਸ ਜੁਡੀਸ਼ਰੀ 'ਚ ਜਾ ਰਹੇ ਰਹੇ। ਜੇ ਇੱਦਾਂ ਦੀਆਂ ਨੌਕਰੀਆਂ ਮਿਲਣਗੀਆਂ ਤੇ ਬੱਚੇ ਬਾਹਰ ਕਿਉਂ ਜਾਣਗੇ? ਇਹ ਬਹੁਤ ਵੱਡੀ ਵਧੀਆ ਉਪਰਾਲਾ।